ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ ਰਵਿੰਦਰ ਫੈਬਰਿਕ ਤੇ। ਅੱਜ ਆਪਾਂ ਤੁਹਾਡੇ ਵਾਸਤੇ ਫਿਰ ਤੋਂ ਲੈ ਕੇ ਆ ਗਏ ਹਾਂ ਸ਼ਾਲਾਂ ਦੀ ਵੀਡੀਓ। ਬਹੁਤ ਸੋਹਣੇ ਸਟਾਈਲਿਸ਼ ਸ਼ਾਲ ਹੋਣਗੇ ਔਰ ਨਿੱਘੇ ਵੀ, ਸ਼ਾਨਦਾਰ ਪ੍ਰਿੰਟ ਔਰ ਪ੍ਰੀਮੀਅਮ ਕੁਆਲਿਟੀ ਦੇ ਵੀ ਹੋਣਗੇ, ਠੀਕ ਹੈ। ਸ਼ਾਲਾਂ ਦੀ ਵੀਡੀਓ ਦੇ ਵਿੱਚ ਕੁਛ ਤੇ ਪੀਸ ਇਹੋ ਜਿਹੇ ਜਿਹੜੇ ਆਪਾਂ ਰੀਸਟਾਕ ਕੀਤੇ ਹੋਏ ਨੇ। ਰੀਸਟਾਕ ਕਰਨ ਦਾ ਮਤਲਬ ਇਹ ਆ ਕਿ ਇਕੱਲੇ ਇਕੱਲੇ ਜਾਣੇ ਨੂੰ ਪਿਕ ਸ਼ੇਅਰ ਨਹੀਂ ਅਸੀਂ ਕਰ ਸਕਦੇ, ਇਸ ਕਰਕੇ ਇੱਕ ਵੀਡੀਓ ਬਣਾ ਦਿੰਦੇ ਹਾਂ। ਉਹਦੇ ਵਿੱਚੋਂ ਜਿਹੜਾ ਪੀਸ ਤੁਹਾਨੂੰ ਪਸੰਦ ਆ, ਉਹ ਤੁਸੀਂ ਲੈ ਸਕਦੇ ਹੋ, ਕਿਉਂਕਿ ਸਾਰੀ ਡਿਟੇਲ ਵੀਡੀਓ ਦੇ ਵਿੱਚ ਦੱਸੀ ਹੁੰਦੀ ਆ। ਓਕੇ ਜੀ, ਤੇ ਪੇਮੈਂਟ ਦਾ ਮੋਡ ਆਨਲਾਈਨ ਰਹੇਗਾ। ਤੇ ਚਲੋ ਦੇਖਦੇ ਹਾਂ ਅੱਜ ਦੀ ਪਿਆਰੀ ਜਿਹੀ ਕਲੈਕਸ਼ਨ। ਲਓ ਜੀ, ਪਹਿਲੀ ਆ ਗਈ ਆਪਣੀ ਕਲੈਕਸ਼ਨ ਇਹ ਵਾਲੀ, ਠੀਕ ਹੈ। ਇਸ ਤਰ੍ਹਾਂ ਦਾ ਸਟਾਲ ਆ ਗਿਆ, ਜਿਹੜਾ ਕਿ ਆਪਾਂ ਅੱਗੇ ਵੀ ਤੁਹਾਨੂੰ ਦਿਖਾਇਆ ਸੀਗਾ, ਆਫ ਵਾਈਟ ਕਲਰ ਦੇ ਵਿੱਚ ਸੀਗਾ, 1250 ਪ੍ਰਾਈਸ ਦਾ। ਤੇ ਇਹ ਆਪਾਂ ਫਿਰ ਤੋਂ ਲੈ ਕੇ ਆ ਗਏ ਹਾਂ ਤੁਹਾਡੇ ਵਾਸਤੇ। ਹੁਣ ਤੁਹਾਨੂੰ ਮੈਂ ਇਹਨੂੰ ਵੇਅਰ ਕਰਕੇ ਦਿਖਾਉਣੀ ਆ, ਥੋੜਾ ਜਿਹਾ ਕੈਮਰਾ ਬੰਦ ਕਰਕੇ। ਹਾਂਜੀ, ਲਓ ਜੀ, ਇਹ ਪੀਸ ਆ ਗਿਆ ਇਵੇਂ, ਠੀਕ ਹੈ ਜੀ। ਫਰੋਜ਼ੀ ਕਲਰ ਆ ਗਿਆ ਔਰ ਬਹੁਤ ਹੀ ਸੋਹਣਾ ਪੀਸ ਹੈ ਇਹ। ਤੇ ਇਹ ਪੀਸ ਥੋੜਾ ਦੂਸਰੇ ਨਾਲੋਂ ਪ੍ਰਾਈਸ ਘੱਟ ਚ ਆ, ਠੀਕ ਹੈ। ਇਹ ਤੁਹਾਨੂੰ 1100 ਰੁਪਏ ਦਾ ਲੱਗੇਗਾ। ਇਹ ਵਾਲਾ ਪੀਸ ਸਿਰਫ ਤੇ ਸਿਰਫ 1100 ਰੁਪਏ ਦਾ ਲੱਗੇਗਾ, ਕਿਉਂਕਿ ਥੋੜਾ ਜਿਹਾ ਦੂਸਰਿਆਂ ਨਾਲੋਂ ਲਾਈਟ weight ਆ, ਠੀਕ ਹੈ ਜੀ। ਇਹ ਲਓ, ਓਕੇ। ਤੇ ਇਹਦਾ ਗਲਾ ਹੋਏਗਾ ਇਸ ਤਰ੍ਹਾਂ ਬੰਦ। ਇੱਥੇ ਤੁਹਾਨੂੰ ਦੋ ਹੁਕਸ ਮਿਲਣਗੀਆਂ। ਤੁਸੀਂ ਚਾਹੋ ਇਹਨੂੰ ਬੰਦ ਕਰ ਲਓ, ਤੁਸੀਂ ਚਾਹੋ ਇਹਨੂੰ ਉੱਪਰ ਵਾਲੀ ਨੂੰ ਬੰਦ ਕਰ ਲਓ। ਤੇ ਇਹਦੇ ਵਿੱਚ ਕਲਰ ਮਿਲਣਗੇ ਬਹੁਤ ਹੀ ਸੋਹਣੇ। ਤੇ ਡਿਜ਼ਾਈਨ ਪਹਿਲਾਂ ਚੈੱਕ ਕਰ ਲਓ, ਇਹਦਾ ਡਿਜ਼ਾਈਨ ਕਿੰਨਾ ਸੋਹਣਾ ਬਣਿਆ ਹੋਇਆ। ਇਹਨੂੰ ਜ਼ਰੂਰੀ ਨਹੀਂ ਕਿ ਤੁਸੀਂ ਇਸ ਤਰ੍ਹਾਂ ਹੀ ਲੈ ਸਕਦੇ ਹੋ, ਤੁਸੀਂ ਇਹਨੂੰ ਬੁੱਕਲ ਮਾਰ ਕੇ ਵੀ ਲੈ ਸਕਦੇ ਹੋ। ਹਲੋ ਜੀ, ਮੈਂ ਤੁਹਾਨੂੰ ਦਿਖਾ ਦਿੰਨੀ ਆ, ਠੀਕ ਹੈ। ਹਲੋ, ਇਸ ਤਰ੍ਹਾਂ ਵੀ ਲੈ ਸਕਦੇ ਹੋ, ਠੀਕ ਹੈ। ਐਵੇਂ ਵੀ ਬਹੁਤ ਹੀ ਸੋਹਣਾ ਲੱਗੂਗਾ ਤੇ ਜਿੱਦਾਂ ਮਰਜ਼ੀ ਤੁਸੀਂ ਚਾਹੋ ਲੈ ਸਕਦੇ ਹੋ। ਸਿਰ ਤੇ ਲੈਣਾ ਹੋਵੇ, ਸਿਰ ਤੇ ਲੈ ਸਕਦੇ ਹੋ। ਹੈਲੋ ਜੀ, ਓਕੇ ਜੀ, ਇਹਦਾ ਪ੍ਰਾਈਸ ਲੱਗੇਗਾ ਜੀ 1100 ਰੁਪਇਆ। ਹੈਲੋ, ਇਹਦੇ ਕਲਰ ਦਿਖਾ ਦਿੰਨੇ ਆ ਤੁਹਾਨੂੰ, ਠੀਕ ਹੈ ਜੀ। ਹੈਲੋ, ਇਹਦਾ ਕਲਰ ਆਏਗਾ ਜੀ ਬਲੈਕ, ਠੀਕ ਹੈ, ਔਰ ਬਹੁਤ ਸੋਹਣਾ ਸ਼ਿਮਰੀ ਜਿਹਾ ਹੈਗਾ ਇਹ। ਹੈਲੋ, ਬਲੈਕ ਕਲਰ ਆਏਗਾ ਤੇ ਫਿਰ ਆਏਗਾ ਜੀ ਇਹਦਾ ਕਲਰ, ਹੈਲੋ, ਆਫ ਵਾਈਟ ਜਿਹਾ, ਮਤਲਬ ਥੋੜਾ ਜਿਹਾ ਸਲੇਟੀ ਜਿਹਾ ਰੰਗ ਆ ਗਿਆ, ਠੀਕ ਹੈ। ਔਰ ਇੱਕ ਕਲਰ ਆਏਗਾ ਜੀ ਮੈਰੂਨ ਵਾਈਨ। ਚਾਰ ਕਲਰ ਮਿਲਣਗੇ ਤੇ ਪ੍ਰਾਈਸ ਲੱਗੇਗਾ ਜੀ ਇਹਦਾ ਉਹੀ 1100 ਰੁਪਇਆ, ਠੀਕ ਹੈ। ਵਿਦ ਸ਼ਿਪਿੰਗ the price ਆ, ਇਸ ਤੋਂ ਇਲਾਵਾ ਕੋਈ ਵੀ ਤੁਹਾਨੂੰ ਪੈਸਾ ਪੇ ਨਹੀਂ ਕਰਨਾ ਪੈਣਾ, ਠੀਕ ਹੈ। ਐ ਲਓ ਜੀ, ਹੁਣ ਤੁਹਾਨੂੰ ਦਿਖਾਉਣੀ ਆ ਇਹਦਾ ਨੈਕਸਟ ਡਿਜ਼ਾਈਨ। ਲਓ ਜੀ, ਐਰਕਾਂ ਆਪਾਂ ਨਾ ਡਾਰਕ ਕਲਰ ਵੇਅਰ ਕਰਕੇ ਦਿਖਾਉਣੇ ਆ। ਲਓ ਜੀ, ਠੀਕ ਹੈ। ਫਿਰ ਮੈਂ ਨਹੀਂ ਤੇ ਜਿਹੜਾ ਵੇਅਰ ਕਰ ਲੈਣੀ ਆ ਨਾ, ਤੁਸੀਂ ਉਹੀ ਮੰਗਦੇ ਹੋ।
ਓਕੇ, ਲਓ ਜੀ, ਇਹ ਵੀ ਬਹੁਤ ਸੋਹਣਾ ਸਟਾਈਲ। ਇਹ ਥੋੜਾ ਭਾਰੇ ਚ ਆ ਜਾਂਦਾ ਔਰ ਇਹਦਾ ਸਟੱਫ ਵੀ ਫਰਕ ਆਊਗਾ, ਸ਼ਾਈਨ ਵੀ ਫਰਕ ਆਊਗਾ ਤੇ ਵਰਕ ਵੀ ਫਰਕ ਆਊਗਾ। ਇਹਦਾ ਮਿਲੂਗਾ ਤੁਹਾਨੂੰ ਇਸ ਤਰ੍ਹਾਂ ਦਾ ਘੇਰੇ, ਘੇਰਾ ਨਹੀਂ, ਸੌਰੀ, ਇਹਦਾ ਪੱਲਿਆਂ ਦੇ ਉੱਤੇ ਵਰਕ ਮਿਲੂਗਾ ਇਸ ਤਰ੍ਹਾਂ, ਠੀਕ ਹੈ। ਇਧਰੋਂ ਇਸ ਤਰ੍ਹਾਂ ਦਾ ਵਰਕ ਮਿਲੂਗਾ। ਫਰੰਟ ਸਾਈਡ ਜਿਹੜੀ ਆਊਗੀ, ਸ਼ਾਇਦ ਮੈਂ ਤੁਹਾਨੂੰ ਕਿੱਦਾਂ ਦਿਖਾਵਾਂ, ਇਹਦੇ ਉੱਤੇ ਚੜ੍ਹ ਕੇ ਦਿਖਾਵਾਂ। ਆਹ ਲਓ ਜੀ, ਓਕੇ, ਇਸ ਤਰ੍ਹਾਂ ਆਏਗਾ ਪੀਸ ਦੀ ਲੁੱਕ। ਦੇਖੋ, ਚੈੱਕ ਕਰੋ, ਬਹੁਤ ਸੋਹਣੀ ਪੀਸ ਦੀ ਲੁੱਕ ਲੱਗਦੀ ਹੈ। ਲਓ ਜੀ, ਓਕੇ ਜੀ, ਇਸ ਤਰ੍ਹਾਂ ਆਏਗੀ ਪੀਸ ਦੀ ਲੁੱਕ। ਓਕੇ, ਬਟਰਫਲਾਈ ਵਾਂਗੂ। ਓਕੇ ਜੀ, ਤੇ ਇਹਦੇ ਵਿੱਚ ਕਲਰ ਮਿਲੇਗਾ ਜੀ ਇਹ ਵਾਲਾ ਮੈਰੂਨ, ਬਹੁਤ ਸੋਹਣਾ। ਇਹ 1250 ਦਾ ਪੀਸ ਆ ਤੇ ਬਹੁਤ ਹੀ ਪਿਆਰਾ ਪੀਸ ਆ। ਤੁਸੀਂ ਦੇਖ ਸਕਦੇ ਜੇ ਕਿੰਨਾ ਯੂਨੀਕ ਲੱਗਦਾ ਪਿਆ, ਕਿੰਨਾ ਸੋਹਣਾ ਲੱਗਦਾ ਪਿਆ। ਔਰ ਇਹਦੇ ਨਾਲ ਤੁਹਾਨੂੰ ਹਨਾ ਪੈਚ ਵਰਕ ਮਿਲ ਰਿਹਾ ਬਹੁਤ ਸੋਹਣਾ ਜਿਹਾ। ਬਾਕੀ ਇਹਨੂੰ ਤੁਸੀਂ ਵੇਅਰ ਜ਼ਰੂਰੀ ਨਹੀਂ ਇਵੇਂ ਹੀ ਕਰਨਾ, ਇਹ ਇੱਕ ਸਟਾਈਲ ਬਣਿਆ ਹੋਇਆ ਜਿਹੜਾ ਕਿ ਬਹੁਤ ਹੀ ਟ੍ਰੈਂਡ 'ਚ ਚੱਲ ਰਿਹਾ ਹੈ। ਬਾਕੀ ਤੁਸੀਂ ਜਿੱਦਾਂ ਚਾਹੋ ਉਦਾਂ ਵੇਅਰ ਕਰ ਸਕਦੇ ਜੇ। ਲਓ ਜੀ, ਇਹਦੇ ਵਿੱਚ ਇੱਕ ਕਲਰ ਆ ਗਿਆ ਆਫ ਵਾਈਟ, ਠੀਕ ਹੈ। ਇਹਦੀ ਬਹੁਤ ਡਿਮਾਂਡ ਆਈ ਸੀ, ਪਰ ਮੈਨੂੰ ਉਹ ਵਾਲਾ ਸੇਮ ਨਹੀਂ ਮਿਲਿਆ ਤੇ ਮੈਂ ਨਹੀਂ ਲੈ ਕੇ ਆਈ। ਹੁਣ ਮੈਨੂੰ ਨੈਕਸਟ ਹੋਰ ਮਿਲੇ ਡਿਜ਼ਾਈਨ। ਆ ਲਓ ਜੀ, 1250 ਪ੍ਰਾਈਸ ਰਹੇਗਾ। ਫਿਰ ਆ ਗਿਆ ਜੀ ਇੱਕ ਇਹ ਵਾਲਾ, ਠੀਕ ਹੈ। ਇਹਦੇ ਵਿੱਚ ਵੀ ਗੋਲਡਨ ਕਲਰ ਆ ਗਿਆ ਹੈ। ਇਹ ਲਓ, ਸਕਿਨ ਗੋਲਡਨ ਕਲਰ, ਤੇ ਇਹ ਵੀ ਬਹੁਤ ਸੋਹਣਾ। ਡਿਜ਼ਾਈਨਿੰਗ ਵੀ ਸਾਰੇ ਇਹਦੀ ਤੇ ਇਹਦੀ ਡਿਜ਼ਾਈਨਿੰਗ ਸੇਮ ਆ, ਇਹਦੀ ਡਿਜ਼ਾਈਨਿੰਗ ਥੋੜੀ ਜੀ ਅਲੱਗ ਆਏਗੀ, ਪਰ ਬਹੁਤ ਸੋਹਣਾ ਪੀਸ ਆ। ਤੁਸੀਂ ਸਕਰੀਨਸ਼ਾਟ ਲੈਣਾ ਹੈ, ਭੇਜਣਾ ਹੈ WhatsApp number ਤੇ, ਆਪਣਾ ਆਰਡਰ ਜਲਦੀ ਜਲਦੀ ਕਨਫਰਮ ਕਰਾ ਲੈਣਾ ਹੈ। ਤੇ ਇਹਨੂੰ ਉਤਾਰਨ ਨੂੰ ਮੇਰਾ ਦਿਲ ਨਹੀਂ ਕਰਦਾ ਪਿਆ, ਕਿਉਂਕਿ ਨਿੱਘਾ ਲੱਗਦਾ ਹੈ ਤੇ ਔਰ ਸੋਹਣਾ ਵੀ ਲੱਗਦਾ ਹੈ, ਠੀਕ ਹੈ। ਹਲੋ ਜੀ, ਬਹੁਤ ਪਿਆਰਾ ਜਿਹਾ ਪੀਸ ਆ। ਓਕੇ, ਤੇ ਨੈਕਸਟ ਪੀਸ ਦਿਖਾਉਣੇ ਆ ਤੁਹਾਨੂੰ। ਹਲੋ ਜੀ, ਨੈਕਸਟ ਪੀਸ ਆ ਗਿਆ ਜੀ ਆਪਣੇ 650 ਵਾਲੇ। ਮੈਂ ਫਟਾਫਟ ਦਿਖਾ ਦਿੰਨੀ ਆ ਤੁਹਾਨੂੰ ਗੋਲਡਨ ਦੇ ਨਾਲ। ਇਹ ਸ਼ਾਲ ਵਜਨ ਚ ਵੀ ਹੈਵੀ ਨੇ ਔਰ ਇਹਨਾਂ ਦੀ ਲੁੱਕ ਵੀ ਬਹੁਤ ਸੋਹਣੀ ਆ। ਇਹ ਆ ਗਿਆ, ਦੇਖੋ ਕਿੰਨੀ ਪਿਆਰੀ ਲੁੱਕ ਆ। ਮੈਰੂਨ ਵਾਈਨ ਕਲਰ ਆ ਗਿਆ ਔਰ ਇਹ ਲਓ, ਠੀਕ ਹੈ, ਇਸ ਤਰ੍ਹਾਂ ਦਾ ਆ ਗਿਆ। ਇਹ ਸਾਰਾ ਨਾ ਮਤਲਬ ਧਾਗੇ ਦਾ ਹੀ ਕੰਮ ਆ। ਦੋ ਧਾਗੇ ਇਸ ਤਰ੍ਹਾਂ ਗੋਲਡਨ ਤੇ ਵਾਈਨ ਕਲਰ ਦੇ ਧਾਗੇ ਦਾ ਸਾਰਾ ਕੰਮ ਆ, ਮਸ਼ੀਨ ਦਾ ਕੰਮ ਆ। ਇਹ ਉਹ ਵਾਲਾ ਨਹੀਂ, ਉੱਪਰ ਕਢਾਈ ਕਢੂਈ ਨਹੀਂ ਹੋਈ, ਮਤਲਬ ਵਿੱਚੇ ਵਿੱਚ ਧਾਗਾ ਮਿਕਸ ਆ। ਆ ਲਓ ਜੀ, ਠੀਕ ਹੈ, ਗੋਲਡਨ ਤੇ ਮੈਰੂਨ ਵਾਈਨ ਕਲਰ, ਬਹੁਤ ਪਿਆਰਾ ਜਿਹਾ ਕਲਰ ਹੈ। 650 ਪ੍ਰਾਈਸ ਰਹੇਗਾ ਇਹਦਾ ਪੀਸ ਦਾ। ਹੁਣ ਤੁਹਾਨੂੰ ਇਹਦੇ ਕਲਰ ਦਿਖਾ ਦਿੰਨੀ ਆ। ਇਹਦੇ ਵਿੱਚ ਕਲਰ ਮਿਲ ਜੇਗਾ ਜੀ ਬਲੈਕ, ਇੱਕ ਮੈਰੂਨ ਮਿਲ ਜੇਗਾ, ਮੈਰੂਨ ਵਾਈਨ, ਤੇ ਇੱਕ ਮਿਲ ਜੇਗਾ ਜੀ ਬਲੈਕ। ਔਰ ਤੁਸੀਂ ਦੇਖੋ ਕਿੰਨੀ ਸੋਹਣੀ ਬਨਾਰਸੀ ਜੀ ਲੁੱਕ ਦਿੰਦਾ ਹੈ ਸ਼ਾਲ, ਠੀਕ ਹੈ। ਬਹੁਤ ਸੋਹਣੇ ਨੇ, ਨਿੱਘੇ ਵੀ ਨੇ ਤੇ ਸਸਤੇ ਵੀ ਨੇ, 650 ਦਾ। ਫਿਰ ਆ ਗਿਆ ਜੀ ਨੈਕਸਟ ਡਿਜ਼ਾਈਨ ਆ ਗਿਆ ਇਹ ਵਾਲਾ, ਠੀਕ ਹੈ, ਇਹ ਵੀ ਤੁਹਾਨੂੰ ਮੈਂ ਖੋਲ ਕੇ ਦਿਖਾ ਦਿੰਨੀ ਆ। ਇਹ ਆਪਣੇ ਰਿਪੀਟ ਡਿਜ਼ਾਈਨ ਨੇ ਜਿਹੜੇ ਕਿ ਤੁਸੀਂ ਬਹੁਤ ਪਸੰਦ ਕੀਤੇ ਆ ਔਰ ਜਿੰਨਾ ਚਿਰ ਤੱਕ ਮੈਨੂੰ ਮਿਲਦੇ ਰਹਿਣਗੇ, ਤੁਸੀਂ ਮੰਗਦੇ ਰਹੋਗੇ, ਆਪਾਂ ਲਿਆਵਾਂਗੇ। ਕੁਝ ਪੀਸ ਇਹੋ ਜਿਹੇ ਨੇ, ਜਿਸ ਤਰ੍ਹਾਂ ਵੂਲਨ ਦੇ ਪੀਸ ਨੇ, ਉਹ ਨਹੀਂ ਮੈਨੂੰ ਮਿਲ ਰਹੇ ਇੰਨੇ। ਇਸ ਕਰਕੇ ਜਿਨ੍ਹਾਂ ਨੇ ਵੀ ਉਹ ਲੈਣੇ ਆ ਪੀਸ, ਉਹਨਾਂ ਦੀ ਬੁਕਿੰਗ ਪਹਿਲਾਂ ਕਰਵਾਓ, ਫਿਰ ਮੈਂ ਆਰਡਰ ਦਵਾਂਗੀ, ਫਿਰ ਤੁਹਾਨੂੰ ਉਹ ਪੀਸ ਮਿਲਣਗੇ, ਅਦਰਵਾਈਜ਼ ਉਹ ਨਹੀਂ ਮਿਲ ਰਹੇ। ਹੈਲੋ ਜੀ, ਠੀਕ ਹੈ, ਲਾਈਟ ਸਕਿਨ ਕਲਰ ਔਰ ਬਹੁਤ ਸੋਹਣਾ ਪੀਸ 650 ਦਾ। ਲਓ ਜੀ, ਨੈਕਸਟ ਆ ਗਿਆ ਜੀ, ਇਸ ਵਾਰ ਆਪਾਂ ਨਾ ਇੱਕ ਕਲਰ ਨਵਾਂ ਐਡ ਕੀਤਾ ਹੈ, red maroon, red maroon colour ਆ। ਲਓ ਜੀ, ਇਹ ਡਿਜ਼ਾਈਨ ਤੇ ਆਪਾਂ ਪਹਿਲਾਂ ਵੀ ਲਿਆਂਦਾ ਸੀ, ਪਰ ਰੈੱਡ ਮੈਰੂਨ ਕਲਰ ਨਹੀਂ ਸੀ ਲਿਆਂਦਾ। ਹੈਲੋ ਜੀ, ਇਸ ਵਾਰ ਆਪਾਂ ਲੈ ਕੇ ਆਏ ਆ ਰੈੱਡ ਮੈਰੂਨ ਕਲਰ ਔਰ ਬਹੁਤ ਸੋਹਣਾ ਡਿਜ਼ਾਈਨ ਹੈ ਤੇ ਬਹੁਤ ਹੀ ਸੋਹਣਾ ਇਹ ਪੀਸ ਬਣਿਆ ਹੋਇਆ ਹੈ। ਹੈਲੋ ਜੀ, ਸ਼ਾਈਨ ਦੀਆਂ ਤੇ ਕਿਆ ਹੀ ਬਾਤਾਂ ਨੇ। ਤੇ ਇਹਦੇ ਵਿੱਚ ਤੁਹਾਨੂੰ ਮਿਲ ਜੇਗਾ, ਸਿੰਗਲ ਹੀ ਪੀਸ ਮਿਲੇਗਾ ਇਹ ਵਾਲੇ ਡਿਜ਼ਾਈਨਿੰਗ ਚ। ਬੈਕ ਸਾਈਡ ਇਹਦੇ ਇਦਾਂ ਦੀ ਆਏਗੀ, ਫਰੰਟ ਸਾਈਡ ਇਦਾਂ ਦੀ ਆਏਗੀ, ਦੋਨੋਂ ਸਾਈਡ ਤੁਸੀਂ ਯੂਜ਼ ਕਰ ਸਕਦੇ ਹੋ। ਹਲੋ ਜੀ, ਇਹ ਸ਼ਾਲ ਆਣਗੇ ਖੁੱਲੇ ਡੁੱਲੇ, ਸਟਾਲ ਨਹੀਂ ਹੈ, ਠੀਕ ਹੈ, 650। ਫਿਰ ਆ ਗਿਆ ਜੀ ਇਹ ਵਾਲਾ ਡਿਜ਼ਾਈਨ, ਇਹ ਵੀ ਆਪਣਾ ਸੁਪਰ ਸੇਲ ਵਾਲਾ ਡਿਜ਼ਾਈਨ ਆ। ਲਓ ਜੀ, ਠੀਕ ਹੈ, ਲਾਈਟ ਸਕਿਨ ਕਲਰ ਆ ਗਿਆ ਤੇ ਪਾਰਟੀ ਵੇਅਰ ਯੂਜ਼ ਕਰੋ, ਲੋਹੜੀ ਤੇ ਗਿਫਟ ਦਿਓ, ਆਪਣੇ ਵਾਸਤੇ ਲਓ, ਬੁੱਕਲਾਂ ਮਾਰੋ, ਜਿੱਦਾਂ ਮਰਜ਼ੀ ਤੁਸੀਂ ਲੈ ਸਕਦੇ ਹੋ। ਬਹੁਤ ਪਿਆਰਾ ਪੀਸ ਆ, 650 ਦਾ। ਹੁਣ ਤੁਹਾਨੂੰ ਇਹਦੇ ਕਲਰ ਦਿਖਾ ਦੇਣੀ। ਇਹ ਤੇ ਆ ਗਿਆ ਲਾਈਟ ਸਕਿਨ ਕਲਰ, ਫਿਰ ਇਹਦਾ ਕਲਰ ਆਏਗਾ ਜੀ, hello, maroon colour, okay, same piece ਚ ਮੈਰੂਨ ਵਾਈਨ ਕਲਰ ਔਰ ਕਿਆ ਹੀ ਬਾਤ ਨੇ, ਗੋਲਡਨ ਦੇ ਨਾਲ ਕਿੰਨਾ ਸੋਹਣਾ ਟੱਚ ਲੱਗਦਾ ਪਿਆ, ਚਮਕਦਾ ਚਮਕਦਾ ਸ਼ਾਲ ਹੈ। ਹਲੋ ਜੀ, ਫਿਰ ਆ ਗਿਆ ਇਹਦੇ ਵਿੱਚ ਬਲੈਕ ਕਲਰ, ਠੀਕ ਹੈ, ਤੇ ਫਿਰ ਆ ਗਿਆ ਇਹਦੇ ਵਿੱਚ dark brown colour, dark skin ਦੇ ਉੱਪਰ ਬਰਾਊਨ ਕਲਰ। ਜਿਸ ਤਰ੍ਹਾਂ ਇਹ ਲਾਈਟ ਬਰਾਊਨ ਆ, ਹੈਨਾ, ਤੇ ਇਹ ਆ ਗਿਆ ਡਾਰਕ ਬਰਾਊਨ। ਤੁਸੀਂ ਦੇਖ ਸਕਦੇ ਕਿੰਨਾ ਫਰਕ ਹੈ ਇਹਨਾਂ ਦੋਨਾਂ 'ਚ। ਇਹ ਵੀ 650 ਦਾ ਆਏਗਾ। ਫਿਰ ਤੁਹਾਨੂੰ ਦਿਖਾਉਣੀ ਆ ਨੈਕਸਟ ਪੀਸ। ਹਲੋ ਜੀ, ਲਓ ਜੀ, ਇਹ ਵਾਲਾ ਡਿਜ਼ਾਈਨ ਆ ਗਿਆ, ਨੇਵੀ ਬਲੂ। ਲਓ ਜੀ, ਡਿਜ਼ਾਈਨ ਚੈੱਕ ਕਰੋ, ਬਹੁਤ ਸੋਹਣਾ ਅੰਬੀ ਵਾਲਾ। ਇਹਦੇ ਵਿੱਚ ਸਿੰਗਲ ਹੀ ਪੀਸ ਆ ਗਿਆ ਆਪਣੇ ਕੋਲ blue colour, navy blue colour, 650 price ਰਹੇਗਾ। ਹਲੋ ਜੀ, ਫਿਰ ਇਸ ਤੋਂ ਬਾਅਦ ਆ ਗਿਆ ਇੱਕ ਇਹ ਵਾਲਾ ਡਿਜ਼ਾਈਨ, ਇਹ ਵੀ ਸਿੰਗਲ ਹੀ ਡਿਜ਼ਾਈਨ ਆ, ਸਿੰਗਲ ਹੀ ਕਲਰ ਆ। ਰੈੱਡ ਮੈਰੂਨ ਕਲਰ ਆਪਾਂ ਲੈ ਕੇ ਆਏ ਇਸ ਵਾਰ, ਬਹੁਤ ਪਿਆਰਾ ਜਿਹਾ। ਹੈਲੋ ਜੀ, ਠੀਕ ਹੈ, ਸ਼ਾਲ ਦੇ ਵਿੱਚ ਖੁੱਲੇ ਡੁੱਲੇ ਬਰ ਵਾਲੇ ਸ਼ਾਲ ਨੇ, ਜਿੱਦਾਂ ਮਰਜ਼ੀ ਤੁਸੀਂ ਕਵਰ ਕਰੋ, ਬੁੱਕਲਾਂ ਮਾਰੋ। ਲਓ ਜੀ, ਬਹੁਤ ਸੋਹਣੇ ਲੱਗਣਗੇ। ਮੈਂ ਕਹਿੰਦੀ ਆ ਗੱਲ ਹੀ ਨਹੀਂ ਕਰਨ ਵਾਲੀ, ਇੰਨੇ ਸੋਹਣੇ ਨੇ। ਬਾਕੀ ਇਹ ਉਹ ਜਿਸ ਤਰ੍ਹਾਂ ਰਹਿੰਦੇ ਨਾ ਉੱਡੇ ਉੱਡੇ ਜੇ, ਫੁੱਲਵੇਂ ਫੁੱਲਵੇਂ ਜੇ, ਭਾਰੇ ਭਾਰੇ, ਆਕੜੇ ਆਕੜੇ, ਉਦਾਂ ਦੇ ਸ਼ਾਲ ਨਹੀਂ ਆ, ਠੀਕ ਹੈ। ਹਲੋ ਜੀ, ਫਿਰ ਨੈਕਸਟ ਆ ਗਿਆ ਆਪਣੇ ਕੋਲ ਇੱਕ ਹੋਰ ਸ਼ਾਲ। ਇਹਦਾ ਕਲਰ ਆਪਾਂ ਖੋਲਦੇ ਆ, ਇਹ ਵਾਲਾ।
ਠੀਕ ਹੈ। ਲਓ ਜੀ, ਇਹ ਵੀ ਆ ਗਿਆ, ਲਾਈਟ ਬਰਾਊਨ ਕਲਰ ਆ ਗਿਆ, ਉੱਪਰ ਯੈਲੋ ਕਲਰ ਦੀ, ਯੈਲੋ ਗੋਲਡਨ ਕਲਰ ਦੀ ਕੰਟਰਾਸਟ ਆ, ਹਨਾ। ਬਹੁਤ ਸੋਹਣਾ ਪੀਸ ਆ। ਇਹ ਪੱਤੀਆਂ ਵਾਲਾ ਡਿਜ਼ਾਈਨ ਆ। ਇੱਥੋਂ ਸਕਰੀਨਸ਼ਾਟ ਲੈਣਾ, ਫਿਰ ਮੈਨੂੰ ਆਈਡੀਆ ਲੱਗ ਜਾਏਗਾ। ਪੱਤੀਆਂ ਵਾਲਾ ਡਿਜ਼ਾਈਨ, ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਤਿੰਨ। ਇੱਕ ਮੈਰੂਨ ਵਾਈਨ ਕਲਰ ਆ ਗਿਆ, ਠੀਕ ਹੈ, ਇੱਕ ਬਲੈਕ ਕਲਰ ਆ ਗਿਆ। ਤਿੰਨ ਕਲਰ ਮਿਲ ਜਾਣਗੇ ਇਹ ਵਾਲੇ ਡਿਜ਼ਾਈਨ 'ਚ। ਤਿੰਨੋਂ ਹੀ ਸੁਪਰ ਕਲਰ ਨੇ, ਜਿਹੜਾ ਮਰਜ਼ੀ ਤੁਸੀਂ ਕਲਰ ਲੈ ਸਕਦੇ ਹੋ। ਲਓ ਜੀ, ਠੀਕ ਹੈ। ਇਹ ਲਓ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਹੋਰ ਸ਼ਾਲ, ਜਿਹੜੇ ਕਿ ਬਹੁਤ ਹੀ ਸੋਹਣੇ ਪੀਸ ਨੇ। ਇਹ ਲਓ, ਵਧੀਆ ਦੇ ਵਿੱਚ ਨੇ, ਲਾਈਟ weight ਪਿਓਰ ਚ ਆਉਣਗੇ, ਡਰਾਈ ਕਲੀਨ ਵਾਲੇ ਸ਼ਾਲ, ਠੀਕ ਹੈ। ਇਹ ਆ ਗਿਆ ਜੀ ਪਿਸਤਾ ਗ੍ਰੀਨ ਕਲਰ। ਇਹਦੇ ਉੱਤੇ ਤੁਹਾਨੂੰ ਸਰਵੋਸਕੀ ਦਾ ਡਿਜ਼ਾਈਨ ਮਿਲੂਗਾ, ਐਮਬ੍ਰੋਇਡਰੀ ਵਰਕ ਮਿਲੂਗਾ, then weaving ਮਿਲੂਗੀ, ਠੀਕ ਹੈ। ਤਿੰਨ ਤਰ੍ਹਾਂ ਦੇ ਬਾਰਡਰ ਇਹਦੇ ਉੱਪਰ ਤੁਹਾਨੂੰ ਮਿਲਣਗੇ, ਵੀਵਿੰਗ ਦਾ, ਐਮਬ੍ਰੋਇਡਰੀ ਵਰਕ ਦਾ, ਸਰਵੋਸਕੀ ਦਾ। ਓਕੇ ਜੀ, ਲਓ, ਠੀਕ ਹੈ। ਔਰ ਵਿੱਚ ਸੈਲਫ ਪ੍ਰਿੰਟ ਮਿਲੇਗਾ। ਫੋਰ ਸਾਈਡ ਬਾਰਡਰ ਆ, ਲਾਈਟ ਪਿਸਤਾ ਸ਼ੇਡ ਆ, ਬਹੁਤ ਸੋਹਣਾ ਖੁੱਲੇ ਵਰ ਦਾ ਸ਼ਾਲ ਆਏਗਾ, ਡਰਾਈ ਕਲੀਨ ਵਾਲਾ ਸ਼ਾਲ ਹੈ, ਠੀਕ ਹੈ। ਇਹਨੂੰ ਹੈਂਡ ਵਾਸ਼ ਨਹੀਂ ਕਰਨਾ। ਓਕੇ ਜੀ, ਬਹੁਤ ਸੋਹਣਾ ਜਿਹਾ ਪੀਸ ਹੈ, 1750 ਦਾ, ਠੀਕ ਹੈ, 1750 ਇਹਦਾ ਪ੍ਰਾਈਸ ਰਹੇਗਾ। ਹੈਲੋ ਜੀ, ਨੈਕਸਟ ਕਲਰ ਇਹਦੇ ਵਿੱਚ ਆ ਗਿਆ ਮਸਟਰਡ ਕਲਰ। ਓਕੇ ਜੀ, ਬਹੁਤ ਹੀ ਸੋਹਣਾ ਕਲਰ ਆ, ਸੇਮ ਪ੍ਰਿੰਟ ਦਾ ਆਏਗਾ, Swarovski, then border, then weaving. Okay, ਤੇ ਇਹ ਵੀ 1750 ਦਾ ਲੱਗੇਗਾ। ਫਿਰ ਆ ਗਿਆ ਜੀ ਆਪਣੇ ਕੋਲ, ਲਓ ਜੀ, ਇਹ ਵਾਲਾ grey colour, light grey colour ਆ ਗਿਆ, ਬਹੁਤ ਸੋਹਣਾ, ਉਸੇ ਤਰ੍ਹਾਂ ਦਾ ਸੇਮ ਪੈਟਰਨ ਦਾ ਹੈ, Swarovski, then embroidery, then weaving, ਤੇ ਲਾਈਟ ਗ੍ਰੇ ਕਲਰ ਆ, ਬਹੁਤ ਸੋਹਣਾ ਪੀਸ ਆ, ਠੀਕ ਹੈ। ਇਹ ਪੀਸ ਆ ਗਏ ਆਪਣੇ 1750 ਦੇ, ਠੀਕ ਹੈ। ਨੈਕਸਟ ਪੀਸ ਤੁਹਾਨੂੰ ਦਿਖਾਉਨੇ ਆ। ਹੈਲੋ, ਲਓ ਜੀ, ਮੈਂ ਪਿੰਕ ਖੋਲਦੀ ਹਾਂ ਇਸ ਵਾਰ। ਲਓ ਜੀ, ਇਹ ਆ ਗਿਆ ਆਪਣੇ ਕੋਲ ਇਸੇ ਤਰ੍ਹਾਂ ਦਾ ਹੀ ਸੇਮ, ਬਟ ਇਹਦੇ ਵਿੱਚ ਸਰਵੋਸਕੀ ਨਹੀਂ ਆ। ਆ ਲਓ ਜੀ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਮਿਲੂਗਾ ਵੀਵਿੰਗ ਤੇ ਐਮਬ੍ਰੋਇਡਰੀ ਵਰਕ ਤੇ ਵਿੱਚ ਬੂਟੀ ਮਿਲੂਗੀ। ਉਹਦੇ ਵਿੱਚ ਬੂਟੀ ਨਹੀਂ ਸੀ, ਇਹਦੇ ਵਿੱਚ ਬੂਟੀ ਮਿਲੂਗੀ, ਠੀਕ ਹੈ। ਪ੍ਰਾਈਸ ਸੇਮ ਰਹੇਗਾ, 1750 ਰੁਪਏ। ਬਹੁਤ ਸੋਹਣੇ ਡਰਾਈ ਕਲੀਨ ਵਾਲੇ ਸ਼ਾਲ ਨੇ ਔਰ ਕਲਰ ਬਹੁਤ ਲਾਜਵਾਬ ਨੇ। ਆ ਲਓ ਜੀ, ਬਹੁਤ ਸੋਹਣੇ ਕਲਰ ਨੇ, ਠੀਕ ਹੈ। ਆ ਗਿਆ ਪਿੰਕ, ਪਿੰਕ ਪੀਚੀ ਜਿਹੀ ਸ਼ੇਡ ਆ, ਓਕੇ, ਬਹੁਤ ਸੋਹਣੀ ਸ਼ੇਡ ਆ ਤੇ ਪ੍ਰਾਈਸ ਤੁਹਾਨੂੰ ਦੱਸ ਦਿੱਤਾ 1750। ਕਲਰ ਆ ਗਿਆ ਪਿਸਤਾ ਗ੍ਰੀਨ, ਲਓ ਜੀ, ਠੀਕ ਹੈ, ਸੇਮ ਚ ਆ ਗਿਆ, ਵਿੱਚ ਬੂਟੀ ਮਿਲੂਗੀ, ਪਿਸਤਾ ਗ੍ਰੀਨ ਕਲਰ ਆ ਗਿਆ, ਠੀਕ ਹੈ। ਤੇ ਨੈਕਸਟ ਆ ਗਿਆ ਕਲਰ, ਹਲੋ ਜੀ, ਲਾਈਟ ਸਕਿਨ ਕਲਰ, ਠੀਕ ਹੈ, ਲਾਈਟ ਜਿਹਾ ਸਕਿਨ ਕਲਰ ਆ ਗਿਆ, ਬਹੁਤ ਸੋਹਣਾ, ਨੈਕਸਟ ਆ ਗਿਆ ਜੀ ਇਹਦੇ ਵਿੱਚ ਬਲੈਕ ਕਲਰ, ਔਰ ਬਲੈਕ ਕਲਰ ਦੀ ਕਿਆ ਹੀ ਸ਼ਾਈਨ ਹੈ, ਕਿਆ ਹੀ ਬਾਤਾਂ ਨੇ। ਕੈਮਰੇ ਦੇ ਵਿੱਚ ਪਤਾ ਨਹੀਂ ਓਨਾ ਸੋਹਣਾ ਲੱਗਦਾ ਹੈ ਕਿ ਨਹੀਂ ਲੱਗਦਾ, ਜਿੰਨੀ ਸੋਹਣੀ ਇਹ ਰੀਅਲ ਦੇ ਵਿੱਚ ਚੀਜ਼ ਲੱਗਦੀ ਹੈ ਨਾ। ਔਰ ਬਹੁਤ ਸੋਹਣੇ ਲਾਈਟ weight premium quality ਦੇ ਸ਼ਾਲ। ਆਹ ਲਓ ਜੀ, ਠੀਕ ਹੈ ਜੀ, ਬਹੁਤ ਸੋਹਣਾ ਪੀਸ ਹੈ ਤੇ ਸਰਦਾਰੀ ਲੁੱਕ ਵਾਲੀਆਂ ਸੋਹਣੀਆਂ ਸੋਹਣੀਆਂ ਸ਼ਾਲਾਂ ਨੇ ਸਾਡੇ ਕੋਲ, ਤੇ ਤੁਸੀਂ ਫਟਾਫਟ ਖਰੀਦੋ ਬਸ। ਨੈਕਸਟ ਆ ਗਿਆ ਜੀ, ਬਹੁਤ ਸੋਹਣੀ ਚੀਜ਼ ਇਹ ਵੀ। ਲਓ ਜੀ, ਫੁੱਲ ਜਾਲ ਆਏਗਾ। ਲਓ ਜੀ, ਵਾਓ, क्या ਕਲਰ ਹੈ। ਆਹ ਲਓ, ਫੁੱਲ ਜਾਲ, ਠੀਕ ਹੈ, ਫੁੱਲ ਜਾਲ ਆਏਗਾ, ਬਹੁਤ ਸੋਹਣਾ, ਤੇ ਜਾਲ ਦੇ ਉੱਪਰ ਆਏਗਾ ਸਰਵੋਸਕੀ, ਠੀਕ ਹੈ। ਤੇ ਇਹਦੇ ਨਾਲ ਦਾ ਇੱਕ ਆਪਾਂ 1075 ਚ ਸੇਲ ਕਰਦੇ ਆਂ, ਹਨਾ, ਉਹਦਾ ਸਟੱਫ ਆਏਗਾ ਇਹਦੇ ਨਾਲੋਂ ਥੋੜਾ ਹੈਵੀ ਚ, ਠੀਕ ਹੈ। ਉਹ ਮਤਲਬ ਹੈਵੀ ਵਾਲਾ, ਪਿਓਰ ਦੇ ਵਿੱਚ ਜਿਹੜੀਆਂ ਚੀਜ਼ਾਂ ਹੁੰਦੀਆਂ ਉਹ ਲਾਈਟ weight ਮਹਿੰਗੀਆਂ ਹੁੰਦੀਆਂ ਨੇ, ਹਨਾ। ਇਹ ਆ ਗਿਆ ਲਾਈਟ weight ਚ। ਜਿਹੜਾ ਆਪਾਂ 1075 ਚ ਸੇਲ ਕਰ ਰਹੇ ਹਾਂ, ਉਹ ਆ ਗਿਆ ਆਪਣਾ ਥੋੜਾ ਭਾਰੇਪਨ ਚ, ਮਤਲਬ ਕਿ ਇਹ ਸ਼ਾਲ ਪਿਓਰਿਟੀ ਵਾਲਾ ਸ਼ਾਲ ਹੈ ਤੇ ਉਸ ਨਾਲੋਂ ਵਧੀਆ ਕੁਆਲਿਟੀ ਦਾ ਸ਼ਾਲ ਹੈ, ਠੀਕ ਹੈ ਜੀ। ਇਹ ਲਓ, ਇਹਦਾ ਪ੍ਰਾਈਸ ਵੀ ਲੱਗੇਗਾ ਜੀ 1750 ਰੁਪਏ। ਔਰ ਪੀਸ ਇਹੋ ਜਿਹਾ ਹੈ, ਕਲਰ ਇਹੋ ਜਿਹਾ ਹੈ ਵੀ ਕੋਈ ਗੱਲ ਹੀ ਨਹੀਂ ਕਰਨ ਵਾਲੀ। ਇਹ ਲਓ ਜੀ, ਠੀਕ ਹੈ। ਇਹਦੇ ਵਿੱਚ ਚਾਰ ਕਲਰ ਨੇ, ਪਰ ਇਸ ਟਾਈਮ ਮੇਰੇ ਕੋਲ ਤਿੰਨ ਕਲਰ ਨੇ, ਪਰ ਇਸ ਟਾਈਮ ਮੇਰੇ ਕੋਲ ਦੋ ਅਵੇਲੇਬਲ ਨੇ। ਇੱਕ ਆ ਗਿਆ ਇਹ ਵਾਲਾ ਰੈੱਡ ਕਲਰ, ਇਹ ਪਿਓਰ ਰੈੱਡ ਕਲਰ ਆ, ਬਹੁਤ ਸੋਹਣਾ, ਥੋੜਾ ਜਿਹਾ ਮੈਰੂਨ ਜਿਹਾ ਲੱਗਦਾ, ਕੈਮਰੇ ਦੇ ਵਿੱਚ ਕੁਝ ਜ਼ਿਆਦਾ ਰੈੱਡ ਲੱਗ ਰਿਹਾ, ਪਰ ਇਹ ਰੈੱਡ ਮੈਰੂਨ ਕਲਰ ਆ। ਪੂਰਾ ਜਾਲ ਵਰਕ ਆਏਗਾ, ਵਿਦ ਸਰਵੋਸਕੀ ਆਏਗਾ ਤੇ ਬਹੁਤ ਹੀ ਸੋਹਣਾ ਪੀਸ ਲੱਗੇਗਾ ਜੈਂਟਲੀ ਜਦੋਂ ਤੁਸੀਂ ਇਹਨੂੰ ਕੈਰੀ ਕਰੋਗੇ ਕਿਸੇ ਵੀ ਸੂਟ ਦੇ ਨਾਲ, ਠੀਕ ਹੈ ਜੀ। 1750 ਪ੍ਰਾਈਸ ਰਹੇਗਾ। ਫਿਰ ਆ ਗਿਆ ਇਹਦੇ ਵਿੱਚ ਕਲਰ ਬਲੈਕ, ਠੀਕ ਹੈ। ਆਹ ਲਓ ਜੀ, ਇੱਕ ਕਲਰ ਆ ਗਿਆ ਇਹਦੇ ਵਿੱਚ ਬਲੈਕ ਆ ਗਿਆ, ਲਓ। ਓਕੇ ਜੀ, ਇਹ ਵੀ ਪੀਸ ਬਹੁਤ ਸੋਹਣਾ ਹੈ, ਐਦਾਂ ਲੱਗਦਾ ਇਸ ਤਰ੍ਹਾਂ ਚੰਦ ਤਾਰੇ ਲੱਗੇ ਹੋਏ ਨੇ, ਬਹੁਤ ਸੋਹਣੇ, ਠੀਕ ਹੈ ਜੀ। ਸਰਵੋਸਕੀ ਦਾ ਵਰਕ ਆਏਗਾ, ਵਿਦ ਜਾਲ ਵਰਕ ਆਏਗਾ, ਵਿਦ ਪਿਓਰ ਪਸ਼ਮੀਨਾ ਦਾ ਸ਼ਾਲ ਆਏਗਾ, ਡਰਾਈ ਕਲੀਨ ਵਾਲਾ। ਪ੍ਰਾਈਸ ਲੱਗੇਗਾ ਜੀ 1750 ਰੁਪਏ, ਠੀਕ ਹੈ ਜੀ। ਇਹ ਸਾਡੇ ਅੱਜ ਦੇ ਸ਼ਾਲ ਸੀਗੇ, ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਤੁਹਾਨੂੰ ਪਸੰਦ ਆਏ ਤਾਂ ਸਾਡੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। Thank you, ਧੰਨਵਾਦ।